ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਬੋਲਦਾ ਜੀ। ਜਿਸ ਤਰੀਕੇ ਨਾਲ ਕੱਲ੍ਹ ਪੂਰੇ ਪੰਜਾਬ ਵਿੱਚ, ਦੇਸ਼ ਵਿੱਚ, ਦੁਨੀਆ ਵਿੱਚ ਕਰੋੜਾਂ ਕਰੋੜ ਕਾਪੀਆਂ ਜਿਹੜੀਆਂ ਖੇਤੀ ਦੇ ਕਾਨੂੰਨਾਂ ਨਾਲ ਸੰਬੰਧਿਤ ਸੀ, ਸਾੜ ਦਿੱਤੀਆਂ ਗਈਆਂ। ਅੱਜ ਦੇਸ਼ ਦੇ ਕਿਸੇ ਹਿੱਸੇ ਵਿੱਚ ਮੱਕਰ ਸੰਕ੍ਰਾਂਤੀ ਵੀ ਆ, ਪੋਂਗਲ ਵੀ ਆ। ਅੱਜ ਵੀ ਅਸੀਂ ਲੋਕਾਂ ਨੂੰ ਮੋਦੀ ਸਰਕਾਰ ਦਾ ਵਿਰੋਧ ਕਰਨ ਦੀ ਬੇਨਤੀ ਕਰ ਰਹੇ ਹਾਂ। ਇਹ ਤੋਂ ਗਾਹਾਂ ਜਿਹੜਾ ਅੱਜ ਮਾਘੀ ਦੀ ਸ਼ਹੀਦੀ ਦਿਹਾੜਾ ਵਾ, ਅੱਜ ਤੋਂ ਲੈ ਕੇ ਗਾਂਹ ਗੁਰੂ ਸਾਹਿਬ ਦਾ ਪੁਰਬ ਆ ਰਿਹਾ ਵਾ, ਉਹਦੇ ਤੇ ਅੱਜ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਕੁੰਡਲੀ ਸਿੰਘੂ ਬਾਰਡਰ ਤੇ ਸਟੇਜ ਹੈ, ਅੱਜ ਤੋਂ 6 ਵਜੇ ਤੋਂ 8 ਵਜੇ ਤੱਕ ਲਗਾਤਾਰ ਜਿਹੜੇ ਧਾਰਮਿਕ ਪ੍ਰੋਗਰਾਮ ਆਪਾਂ ਮਨਾਵਾਂਗੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਦਿਹਾੜਾ ਵਾ, ਉਹਦੇ ਤੇ ਇੱਕ ਆਪਾਂ ਸਾਰੇ ਅਰਦਾਸ ਕਰਾਂਗੇ, ਸਾਰੇ ਮਿਲ ਕੇ, ਔਰ ਇੱਕ ਪ੍ਰਤਿੱਗਿਆ ਕਰਾਂਗੇ ਵੀ ਜਿੰਨਾ ਚਿਰ ਇਹ ਅੰਦੋਲਨ ਆਪਣੀਆਂ ਮੰਗਾਂ ਦੀ ਪ੍ਰਾਪਤੀ ਨਹੀਂ ਕਰ ਲੈਂਦਾ, ਇਹ ਅੰਦੋਲਨ ਜਾਰੀ ਰਹੂਗਾ। ਇਹਦੇ ਨਾਲ ਜਿਸ ਤਰ੍ਹਾਂ ਦਾ ਭਾਜਪਾ ਦੀ ਸਾਂਸਦ ਹੇਮਾ ਮਾਲਿਨੀ ਜੀ ਦਾ ਬਿਆਨ ਆਇਆ, ਇਹ ਮੈਂ ਵੀ ਪਹਿਲੇ ਵੀ ਇਹ ਲਗਾਤਾਰ ਭਾਜਪਾ ਦੀ ਇੱਕ ਨੀਤੀ ਆ, ਉਹਨਾਂ ਨੇ ਬਿਆਨ ਨਹੀਂ ਤਾਂ ਉਹਨਾਂ ਕੋਲ ਬਿਆਨ ਦਵਾਇਆ ਗਿਆ ਵੀ ਕਿਸਾਨਾਂ ਨੂੰ ਪਤਾ ਹੀ ਨਹੀਂ ਵੀ ਉਹਨਾਂ ਦੀ ਮੰਗ ਕੀ ਆ। ਸੋ ਜਿਹੜਾ ਹੇਮਾ ਮਾਲਿਨੀ ਜੀ ਨੇ ਬਿਆਨ ਦਿੱਤਾ, ਉਹਨਾਂ ਨੂੰ ਨਹੀਂ ਪਤਾ ਬਿਆਨ ਮੈਂ ਕੀ ਲਿਖਤਾ, ਉਹਨਾਂ ਨੂੰ ਬਿਆਨ ਲਿਖਿਆ ਗਿਆ, ਸਾਈਨ ਹੀ ਕੀਤੇ ਉਹਨਾਂ ਨੇ। ਸੋ ਇਸ ਕਰਕੇ ਇਹ ਭਾਜਪਾ ਲਗਾਤਾਰ ਪੰਜਾਬੀਆਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਉਸਕਾਉਣ ਵਾਲੇ ਬਿਆਨਬਾਜ਼ੀ, ਭੜਕਾਉਣ ਵਾਲੀ ਬਿਆਨਬਾਜ਼ੀ ਲਗਾਤਾਰ ਕਰਦੇ ਨੇ। ਸੋ ਕਿਉਂਕਿ ਉਹਨਾਂ ਨੂੰ ਪਤਾ ਵੀ ਅੰਦੋਲਨ ਨੂੰ ਬਦਨਾਮ ਕਿਵੇਂ ਕਰਨਾ, ਉਹਨਾਂ ਦੀ ਪਹਿਲੋਂ ਨੀਅਤ ਤੇ ਨੀਤੀ ਰਹੀ ਆ, ਜਿਵੇਂ ਉਹਨਾਂ ਨੇ ਬਦਨਾਮ ਕਰਕੇ ਦਲਿਤਾਂ ਨੂੰ, ਘੱਟ ਗਿਣਤੀਆਂ ਨੂੰ ਪਹਿਲੋਂ ਕਿਵੇਂ ਕੁੱਟਿਆ। ਸੋ ਇਹ ਅੰਦੋਲਨ ਦੇ ਵਿੱਚ ਵੀ ਉਹਨਾਂ ਦੀ ਧਰਮ ਦੇ ਨਾਂ ਤੇ, ਜਾਤਾਂ ਪਾਤਾਂ ਦੇ ਨਾਂ ਤੇ ਫਿਰਕਾ ਪ੍ਰਸਤੀ ਕਰਕੇ ਫੁੱਟ ਪਾਉਣ ਦੀ ਨੀਅਤ ਆ, ਜਿਹਦੇ 'ਚ ਉਹ ਨਹੀਂ ਕਾਮਯਾਬ ਹੋਣਗੇ। ਸੋ ਇਸ ਤਰੀਕੇ ਨਾਲ ਭਰਾਵੋ, ਜਿਹੜੇ ਅਗਲੇ ਪ੍ਰੋਗਰਾਮ ਆ ਰਹੇ, 18 ਨੂੰ ਔਰਤਾਂ ਦਾ ਦਿਹਾੜਾ ਵਾ, ਵੱਧ ਚੜ੍ਹ ਕੇ ਉਹਦੇ ਵਿੱਚ ਔਰਤਾਂ ਦੀ ਪਿੰਡਾਂ ਵਿੱਚ ਸ਼ਮੂਲੀਅਤ ਕਰਕੇ ਮੋਦੀ ਖਿਲਾਫ ਵਿਰੋਧ ਕਰਨਾ। ਔਰ ਇਹ ਤੋਂ ਗਾਹਾਂ ਜਿਹੜਾ 26 ਦੀ ਤੁਸੀਂ ਤਿਆਰੀ ਲਗਾਤਾਰ ਕਰ ਰਹੇ ਹੋ, 20 ਨੂੰ ਇੱਥੋਂ ਤਰਨਤਾਰਨ ਤੇ ਹੋਰਨਾਂ ਪੰਜਾਬ ਦਾ ਲੱਖਾਂ ਟਰੈਕਟਰਾਂ, ਟਰਾਲੀਆਂ ਦਾ। ਸੋ ਤੁਸੀਂ ਪ੍ਰੋਗਰਾਮ ਬਣਾ ਕੇ ਆਉਣਾ 20 ਦਿਨ ਦਾ, ਟਰਾਲੀ ਇੱਕ ਵਾਹਿਦ ਇਹੋ ਜਿਹਾ ਸੰਦ ਆ ਜਿਹੜਾ ਚੱਲਦਾ। ਸੋ ਉਹਦੇ ਵਿੱਚ ਤੇ ਦੇਸ਼ ਦੁਨੀਆ ਦੇ ਲੋਕਾਂ ਨੇ ਇਹਨੂੰ ਐਡਾ ਵੱਡਾ ਪ੍ਰੋਗਰਾਮ ਬਣਾਉਣਾ ਵੀ ਦੁਨੀਆ ਯਾਦ ਕਰੇ। ਔਰ ਇਸ ਤੋਂ ਵੱਡੀ ਗੱਲ, ਜਦੋਂ 26 ਦਾ ਗਣਰਾਜ ਦਿਹਾੜਾ ਅਸੀਂ ਮਨਾਉਣਾ ਵਾ, ਉਧਰ ਜਵਾਨ ਪਰੇਡ ਕਰਨਗੇ, ਇੱਧਰ ਅਸੀਂ ਕਿਸਾਨ ਪਰੇਡ ਕਰਾਂਗੇ। ਔਰ ਇਹ ਪੁਰਅਮਨ ਪਰੇਡ ਹੋਊ। ਜਿਵੇਂ ਇਹਦੇ ਤੇ ਇਲਜ਼ਾਮ ਲਾਏ ਜਾ ਰਹੇ ਆ, ਇਹ ਸਰਕਾਰ ਨਾਲ ਟਕਰਾਵਾਂ ਕਰਨਗੇ, ਐਂ ਕਰਨਗੇ, ਬਹੁਤ ਕੁਝ ਕਿਹਾ ਜਾ ਰਿਹਾ, ਐ ਨਹੀਂ ਹੁੰਦਾ। ਜੇ ਇੰਨਾ ਚਿਰ ਇਹ ਅੰਦੋਲਨ 6 ਮਹੀਨੇ ਪੰਜਾਬ 'ਚ, ਹੁਣ 1.5 ਮਹੀਨੇ ਤੋਂ ਬਾਅਦ ਉੱਥੇ ਬੜੇ ਪੁਰਅਮਨ ਨਾਲ, ਡੈਮੋਕ੍ਰੇਸੀ ਵਿੱਚ ਸਾਨੂੰ ਹੱਕ ਆ। ਹੁਣ ਜੇ ਅਸ਼ਾਂਤੀ ਨੂੰ ਭੰਗ ਕਰਨਾ ਤੇ ਸਰਕਾਰ ਨੇ ਕਰਨਾ, ਜਿਵੇਂ ਹਰਿਆਣੇ 'ਚ ਕੀਤਾ ਸੀ। ਹਿੰਸਾ ਸਰਕਾਰ ਕਰਦੀ ਆ, ਪਹਿਲੋਂ ਵੀ ਉਹਨੇ ਕੀਤੀ ਆ, ਹੁਣ ਵੀ ਕਰੂਗੀ। ਸਰਕਾਰ ਦੇ ਜ਼ਬਰ ਦਾ ਮੁਕਾਬਲਾ ਅਸੀਂ ਸਬਰ ਨਾਲ ਕਰਨਾ। ਬਿਲਕੁਲ ਨੌਜਵਾਨਾਂ ਨੂੰ ਬਦਨਾਮ ਕਰੋ, ਸਾਡੇ ਨੌਜਵਾਨ ਸਿਆਣੇ ਨੇ, ਸਮਝਦਾਰ ਨੇ ਔਰ ਜ਼ਿੰਮੇਵਾਰੀ ਆਪਦੀ ਸਮਝਦੇ। ਤੋ 26 ਦੀਆਂ ਤਿਆਰੀਆਂ, ਲੱਖਾਂ ਟਰੈਕਟਰ ਟਰਾਲੀਆਂ ਲੈ ਕੇ ਵੱਡੇ ਤੋਂ ਵੱਡਾ ਇਕੱਠ ਲਾ ਕੇ ਅਸੀਂ ਜਾਣਾ ਤੇ ਟਰੈਕਟਰ ਦਿੱਲੀ ਦੇ ਅੰਦਰ ਜਿਹੜਾ ਵਾ ਉਹ ਮਾਰਚ ਕਰਨਗੇ। ਜੋ ਪ੍ਰੋਗਰਾਮ ਅਸੀਂ ਸਾਰੇ ਰਲ ਕੇ ਜਥੇਬੰਦੀਆਂ ਬਣਾਵਾਂਗੇ। ਔਰ ਇਸ ਕਿਸਮ ਦਾ ਜਿਹੜਾ ਸਾਡੇ ਤੇ ਇਲਜ਼ਾਮ ਆ ਵੀ ਇਹ ਖੱਬੇ ਪੱਖੀਆਂ ਦਾ ਅੰਦੋਲਨ ਹੈ, ਖਾਲਿਸਤਾਨੀਆਂ ਦਾ ਅੰਦੋਲਨ ਆ, ਇਹ ਸੈਂਟਰ ਲਾਈਨ ਵਾਲਿਆਂ ਦਾ ਅੰਦੋਲਨ ਆ, ਇਹ ਪਹਿਲੋਂ ਵੀ ਬਦਨਾਮ ਕਰਦੇ ਰਹੇ, ਹੁਣ ਵੀ ਬਦਨਾਮ ਕਰਨਗੇ। ਇਸ ਕਰਕੇ ਆਪਾਂ ਇਹ ਸਾਰੀਆਂ ਚੀਜ਼ਾਂ ਤੋਂ ਬਚਣਾ ਵਾ ਔਰ ਲਗਾਤਾਰ ਆਪਣੇ ਅੰਦੋਲਨ ਨੂੰ ਹੋਰ ਵਧਾਉਣਾ ਵਾ, ਖੋਲ੍ਹਣਾ ਵਾ। ਸਾਨੂੰ ਮਜ਼ਦੂਰਾਂ ਨੂੰ ਨਾਲ ਲੈਣਾ ਚਾਹੀਦਾ, ਮਾਤਾਵਾਂ ਭੈਣਾਂ ਦੀ ਅੱਗੇ ਵੱਡੀ ਲਾਮਬੰਦੀ ਕਰਨੀ ਚਾਹੀਦੀ ਆ। ਨੌਜਵਾਨਾਂ ਦਾ ਬਹੁਤ ਵੱਡਾ ਸਾਨੂੰ ਯੋਗਦਾਨ ਮਿਲ ਰਿਹਾ। ਇਸ ਕਰਕੇ ਲਗਾਤਾਰ ਸਰਕਾਰ ਦੇ ਪ੍ਰਚਾਰ ਮਾਧਿਅਮਾਂ 'ਚ ਸਾਡੇ ਖਿਲਾਫ ਪ੍ਰਚਾਰ ਪ੍ਰੋਪਗੈਂਡਾ ਕੀਤਾ ਜਾ ਰਿਹਾ ਔਰ ਤੁਸੀਂ ਵੀਡੀਓ ਵਾਇਰਲ ਕਰਕੇ ਨੌਜਵਾਨੋ ਦੱਸਿਆ ਕਰੋ, ਸਮਝਦਾਰ ਵੀ ਆ, ਸਿਆਣੇ ਵੀ ਆ। ਮੈਂ ਤੁਹਾਨੂੰ ਵਾਅਦਾ ਕਰਦਾ, ਇਹ ਅੰਦੋਲਨ ਹਰਦਾ ਨਹੀਂ ਹੁੰਦਾ, ਇਹ ਅੰਦੋਲਨ ਜਿੱਤ ਕੇ ਆਵਾਂਗੇ। ਔਰ ਸਾਰੀਆਂ ਜਥੇਬੰਦੀਆਂ ਇੱਕ ਮੁੱਠ ਨੇ, ਇੱਕ ਹੀ ਇਰਾਦਾ ਵਾ ਵੀ ਜਿਹੜੀਆਂ ਅੰਦੋਲਨ ਦੀਆਂ ਮੰਗਾਂ ਵਾ ਉਹਦੀ ਪੂਰਤੀ ਤੱਕ ਲੜਾਂਗੇ, ਭਾਵੇਂ ਜੋ ਮਰਜ਼ੀ ਕੁਰਬਾਨੀ ਕਰਨੀ ਪਏ। ਲਹਿਰਾਂ ਦੇ ਵਿੱਚ ਕੁਰਬਾਨੀਆਂ ਕਰਨੀਆਂ ਪੈਂਦੀਆਂ ਹੁੰਦੀਆਂ ਨੇ, ਕੁਰਬਾਨੀਆਂ ਤੋਂ ਬਗੈਰ ਲਹਿਰਾਂ ਜਿੱਤੀਆਂ ਨਹੀਂ ਜਾਂਦੀਆਂ ਹੁੰਦੀਆਂ। ਸੋ ਅਸੀਂ ਜੇਤੂ ਹੋ ਕੇ ਨਿਬੜਾਂਗੇ। ਧੰਨਵਾਦ।